ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫਿਰ ਤੁਹਾਨੂੰ ਵੀਡੀਓ ਦਿਖਾਉਣੇ ਆ ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ, ਨੇੜੇ ਧਨੌਲਾ ਮੰਡੀ, ਸਮਰਾ ਡੇਅਰੀ ਫਾਰਮ ਤੇ ਬਾਈ ਪ੍ਰਦੀਪ ਦੇ ਕੋਲੋਂ ਅੱਜ ਦੀ ਇਹ ਵੀਡੀਓ ਰਹੂਗੀ। ਇਸ ਵੀਡੀਓ ਦੇ ਵਿੱਚ ਤੁਹਾਨੂੰ 12 ਗਾਵਾਂ ਦਿਖਾਉਣੀਆਂ, ਜਿਹਦੇ ਚੋਂ 6-7 ਨਗ ਜਿਹੜੇ ਸੂਏ ਸਵਾਏ ਆ ਤੇ ਇੰਨੀਆਂ ਹੀ ਲਗਭਗ ਜਿਹੜੀਆਂ ਉਹ ਗੱਭਣ ਗਾਵਾਂ। ਇਸ ਸਾਈਡ ਤੇ 5 ਗਾਵਾਂ ਤੁਸੀਂ ਇੱਕ ਵਾਰ ਦੇਖ ਲਈਆਂ ਦੋਸਤੋ ਜਿਹੜੀਆਂ ਸੂਈਆਂ ਸਵਾਈਆਂ, 3 ਗਾਵਾਂ ਨਾਲ ਬੱਚੇ ਮੇਲ ਕਾਫ ਆ ਤੇ ਦੋਵਾਂ ਮਗਰ ਵੱਛੀਆਂ। ਇਹ ਤੋਂ ਇਲਾਵਾ ਸਾਹਮਣੇ ਵੀ ਕੁਝ ਵਹਿੜਾਂ ਦੇਖੋ ਤੇ ਇਹਨਾਂ ਤੋਂ ਇਲਾਵਾ ਇਸ ਸਾਈਡ ਦੇ ਉੱਤੇ ਵੀ ਤੁਹਾਨੂੰ ਵਹਿੜਾਂ ਦਿਸਣਗੀਆਂ।
ਆ ਵੀ ਖੜੀ ਕਰ ਦੇ।
ਸੋ ਟੋਟਲ 12 ਨਾਗ ਇਸ ਵੀਡੀਓ 'ਚ ਦਿਖਾਉਣ ਲੱਗਾ, ਲਾਸਟ ਤੱਕ ਵੀਡੀਓ ਦੇਖ ਲਿਓ। ਨਾਗ ਪਸ਼ੂ ਜਿਹੜਾ ਤੁਹਾਨੂੰ ਜੱਚਦਾ ਉਹਦੀ ਤਸੱਲੀ ਤੁਸੀਂ ਕਰਨੀ ਹੈ ਤੇ ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦਣਾ ਹੋਊਗਾ। ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਆਓ ਮਿਲਦੇ ਹਾਂ ਬਾਈ ਨੂੰ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ 12 ਨਾਗ ਦਿਖਾ ਰਹੇ ਹਾਂ ਆਪਾਂ। ਪਹਿਲੇ ਨੰਬਰ ਤੇ ਵੈੜ।
ਇਹ ਬਾਈ ਵਹਿੜਾਂ ਨੇ 5, ਇਹਨਾਂ ਦੇ ਵਿੱਚ ਪੰਜੇ ਵੱਛੀਆਂ ਸੂਈਆਂ ਹੋਈਆਂ ਨੇ ਤੇ ਵੀ ਦੋ ਮਗਰ ਵੱਛੀਆਂ ਨੇ ਇਹਨਾਂ ਦੇ।
ਠੀਕ ਹੈ। ਹੂੰ
ਤਿੰਨ ਵਹਿੜਾਂ ਇੱਕੇ ਫਾਰਮ ਚ ਆਪਣੇ ਪਰਚੇਜ ਕੀਤੇ ਨੇ, ਸੈਕਸਰ ਸੀਮਨ ਦੱਸਿਆ ਸੀ ਤੇ ਵੱਛੀ ਨੂੰ ਜਨਮ ਦਿੱਤਾ।
ਹੂੰ
ਇਹ ਬਾਈ ਕਈ ਵਾਰ ਜਿਵੇਂ ਹੁਣ ਨਵੇਂ ਫਾਰਮ ਬਣੇ ਨੇ, ਬਾਈਆਂ ਦੇ ਫੋਨ ਆਉਂਦੇ ਨੇ, ਜੇ ਕਈ ਵਾਰ ਇਕੱਠੀਆਂ ਪੰਜੇ ਵਹਿੜਾਂ ਕਿਸੇ ਵੀਰ ਨੇ ਲੈਣੀਆਂ ਹੋਈਆਂ ਤਾਂ ਇਹ ਐ ਮੰਨ ਕੇ ਚਲੋ ਵੀ ਜਮਾ ਜਮਾ ਜਿਹੜਾ ਫਿਕਸ ਰੇਟ ਆ ਅੱਜ ਦੇ ਹਿਸਾਬ ਨਾਲ, ਜਿਹਦੇ ਮਰਜ਼ੀ ਤਸੱਲੀ ਕਰ ਲੇ ਕੋਈ ਵੀਰ, 1,28,000 ਦੇ ਹਿਸਾਬ ਨਾਲ ਇਹ ਵਹਿੜਾਂ ਆਪਾਂ ਪੰਜੇ ਦੇ ਦਾਂਗੇ ਇਕੱਠੀਆਂ, ਜਿਵੇਂ ਆਪਾਂ ਪਹਿਲਾਂ ਵੀ ਵੇਚੀਆਂ ਨੇ।
ਠੀਕ ਹੈ। ਹੂੰ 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 ਜੇ ਕੋਈ ਪੁੱਠਾ ਹੀ ਖਰੀਦਦਾ ਤਾਂ। ਠੀਕ ਹੈ,
ਤੇ ਐ ਮੰਨ ਕੇ ਚੱਲ ਪਓ ਵੀ 1 1 28 5 6,40,000 ਰੁਪਏ ਦੀਆਂ ਅੰਮ੍ਰਿਤਸਰ ਤੱਕ ਇਹਨਾਂ ਦੀ ਪਹੁੰਚ ਦੇ ਦਾਂਗੇ ਜੋ ਆ, ਪਰ ਵੀ ਉਦੋਂ ਥੱਲੇ ਹੋਣਾ ਨਹੀਂ।
ਠੀਕ ਹੈ, ਠੀਕ ਹੈ ਬਾਈ,
ਕੱਲੀ ਕੱਲੀ ਗਾਂ ਦਾ ਰੇਟ ਆਪਾਂ ਵੀਡੀਓ ਦੇ ਵਿੱਚ ਦੱਸ ਦਾਂਗੇ ਵੀ ਕਈ ਵਾਰ ਕੋਈ ਸਿੰਗਲ ਲੈਣ ਵਾਲਾ ਹੋਇਆ, ਇਕੱਠੀਆਂ ਮੰਨ ਕੇ ਆਪਾਂ ਇਹ 6,40,000 ਦੇ 1,28,000 ਦੇ ਹਿਸਾਬ ਨਾਲ ਦੇ ਦਾਂਗੇ।
ਸਹੀ ਹੈ। ਠੀਕ ਹੈ। ਪਹਿਲੇ ਨੰਬਰ ਤੇ ਗਾਂ ਖੜੀ ਹੈ ਬਈ।
ਤੋਰ ਪੁੱਤ। ਇਹਨੇ ਵੀਰੇ ਰਮਾਡਾ ਦੀ ਵੱਛੀ ਨੂੰ ਜਨਮ ਦਿੱਤਾਗਾ, 6 ਦੰਦ ਦਾ ਤੇ 30 ਕਿਲੋ ਦੁੱਧ ਪਹਿਲੇ ਸੂਏ ਦਾ ਇਹਦਾ ਰਿਕਾਰਡ ਹੈਗਾ।
ਹੂੰ ਠੀਕ ਹੈ। ਹੂੰ
ਹੁਣ ਦੂਜਾ ਸੂਆ ਬਾਈ, ਅੱਜ ਸਾਰੀਆਂ ਵਹਿੜਾਂ ਬਾਈ ਤਾਜ਼ੀਆਂ ਨੇ, ਅੱਜ ਤੀਸਰਾ ਦਿਨ ਹੀ ਆ ਬਾਈ।
ਠੀਕ ਹੈ।
ਅਡਰ ਕੁਆਲਿਟੀ ਹੋਰ ਬਰੀਡ ਇੱਕ ਨੰਬਰ ਆ ਬਾਈ। ਥੋੜਾ ਮੂਰੀ ਦੇ ਹਲਕਤ ਕਰਦੀ ਹੈ ਨਾ, ਮੂਰੇ ਨੇੜੋ।
ਠੀਕ ਹੈ। ਰੇਟ ਕੀ ਰਹੂਗਾ ਇਹਦਾ?
ਰੇਟ ਬਾਈ ਇਕੱਲੀ ਵੱਛੀ ਦੇ ਦਾਂਗੇ 1,15,000 ਦੀ।
ਠੀਕ ਹੈ, ਲੈ ਚੱਲੀ ਬਈ। 1.15 ਦੀ ਦੋਸਤੋ ਜੇ ਇਕੱਲੀ ਖਰੀਦਣੀ ਚਾਹੁੰਦੇ ਹੋ ਤੇ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ।
ਮੂੰਹ ਦਿਖਾ ਦੇ।
ਹੱਥੀਂ ਚੁਆਈ ਵਾਲਾ ਥਣ, ਸੋਹਣਾ ਹਵਾਨਾ।
ਬਾਕੀ ਬਾਈ ਬਰੀਕ ਜਮਾ ਐਨ ਉੱਪਰੋਂ ਜਾਂ ਹੋਰ ਅਡਰ ਕੁਆਲਿਟੀ ਸਾਰੇ ਪੱਖ ਤੋਂ ਵੀ ਉਦਾਂ ਦਾ ਜਾਨਵਰ ਆ ਵੀ ਕਿਸੇ ਪੱਖ ਤੋਂ ਬੱਚੇ ਬੜੇ ਸੋਹਣੇ ਆ ਬਾਈ, ਜਿਹੜੇ ਬੱਚੇ ਪਿੱਛੇ ਉਹ ਵੀ ਬਹੁਤ ਸੋਹਣੇ ਆ।
ਠੀਕ ਹੈ। ਇਹ ਵੱਛੀ ਹੈ?
ਵੱਛੀ ਵੀਰੇ ਵੱਛੀ।
ਹਾਂ, ਓਕੇ ਦੋਸਤੋ, ਵੱਛੀ ਦੇਖਿਓ।
ਸਾਰੀਆਂ ਵਹਿੜਾਂ ਬਾਈ ਜਿਵੇਂ ਹੁਣ ਕੋਈ ਇਕੱਠੀਆਂ ਵੀਰ ਨੇ ਪਰਚੇਜ ਕਰਨੀਆਂ ਨੇ।
ਹੂੰ
ਇਹ ਵੱਛੀ ਆ ਗਈ ਬਾਈ ਜਗਜੀਤ ਅੱਗੇ, ਓਰੀਜਨਲ ਦੋ ਦੰਦ ਆ ਕਰਮ ਵਾਲੀ,
ਠੀਕ ਹੈ।
ਆਪਾਂ ਕਨਫਰਮ ਕਰਾ ਦਿੰਦੇ ਆ।
ਸਹੀ ਹੈ ਦੋਸਤੋ, ਦੋ ਦੰਦ ਕਨਫਰਮ।
ਇਹਨੇ ਵੀ ਵੱਛੀ ਨੂੰ ਜਨਮ ਦਿੱਤਾ ਬਾਈ।
ਠੀਕ ਹੈ, ਕੱਲੀ ਦਾ ਰੇਟ ਕੀ ਰਹੂਗਾ?
ਕੱਲੀ ਵੱਛੀ ਬਾਈ ਜਗਜੀਤ ਦੇ ਦਾਂਗੇ ਆਪਾਂ 1,36,000 ਰੁਪਏ ਦੀ ਲੈਣ ਦੇਣ।
ਪ੍ਰਦੀਪ, ਰੇਟ ਦੁਬਾਰਾ ਬੋਲ ਦੀਂ ਬਾਈ।
ਰੇਟ ਬਾਈ ਇਹਦਾ ਲੈਣ ਦੇਣ ਵਾਲਾ ਰੇਟ 1,36,000 ਰੁਪਿਆ। ਪਰ ਰੇਟ ਬਾਈ ਜਿਵੇਂ ਆਪਾਂ ਕੱਲੀਆਂ ਕੱਲੀਆਂ ਦੱਸ ਰਹੇ, ਫਿਕਸ ਰੇਟ ਨੇ ਵੀ ਇਹਦੇ ਵਿੱਚ ਕੋਈ ਬਾਹਲਾ ਉਹ ਹੈ ਨਹੀਂਗਾ। ਥੋੜੀ ਵੀਰੇ ਸਵੈਲਿੰਗ ਹੈਗੀ ਆ ਵੱਛੀ ਨੂੰ।
ਠੀਕ ਹੈ।
ਤੇ ਕੱਲ ਦੀ ਸੂਈ ਆ, ਜੇਰ ਵਗੈਰਾ ਡਨ ਆ, ਦੁੱਧ ਕਰਮਾਂ ਵਾਲੀ ਵੀ 30 ਕਿਲੋ ਦੁੱਧ ਤੋਂ ਬਾਹਰ ਇਹ ਪਾ ਦੂਗੀ। ਆਪ ਵੀ ਬਹੁਤ ਸੋਹਣੇ ਰਿਕਾਰਡ ਦੀ ਆ, ਮਗਰ ਵੱਛੀ ਇਹਦੇ ਜਿਹੜੀ ਉਹ ਵੀ ਰਮਾਡਾ ਦੀ ਆ।
ਦੋਸਤੋ ਵੈੜ ਦੇਖਿਓ, ਦੋ ਦੰਦ ਹੈ ਕਨਫਰਮ, ਬਹੁਤ ਸੋਹਣਾ ਢਾਂਚਾ ਹੈ, ਚੰਗਾ ਹਵਾਨਾ, ਥੋੜੀ ਭਲੂਣ ਇੱਕ ਪਾਸੇ ਪਸ਼ੂ ਬੈਠਾ ਨਾਲ ਲੈ ਜਾ।
ਭਲਾ ਬਾਈ ਇੱਕ ਹੋਰ ਆ ਬਾਈ ਜਗਜੀਤ, ਆਪਾਂ ਜਿੰਨੀਆਂ ਵੀ ਵੀਡੀਓ ਦੇਖ, ਆਪਾਂ ਹਫਤੇ ਦੀ ਹਫਤੇ ਆਪਣੀ ਰੂਟੀਨ 'ਚ ਵੀਡੀਓ ਹੁੰਦੀ ਆ ਵੀ ਵਹਿੜਾਂ ਦੇ ਆਪਾਂ ਸਿਰਫ ਇਹ ਸੋਚ ਕੇ ਜਾਨਵਰ ਸੇਲ ਕਰਦੇ ਆ ਵੀ ਆਪਾਂ ਨੂੰ ਇਹ ਨਹੀਂ ਹੈਗਾ ਵੀ ਯਾਰ ਕੋਈ ਆਪਾਂ 10,000 20,000 ਰੁਪਇਆ ਵੀ ਆਪਾਂ ਨਫਾ ਲੈਣਾ। ਆਪਾਂ ਇਹ ਦੇਖਦੇ ਆ ਵੀ ਆਪਾਂ ਨੂੰ ਅੱਗੇ ਲੈਣ ਵਾਲਾ ਵੀ ਸੌਖਾ ਰਵੇ।
ਸਹੀ ਹੈ।
ਹੁਣ ਇਹ ਵੱਛੀ ਆ ਗਈ ਅੱਗੇ ਬਾਈ, ਇਹਨੇ 32 ਕਿਲੋ ਦੁੱਧ ਬਾਈ ਦਿੱਤਾ ਤੋਰ ਪੁੱਤ ਪਹਿਲੇ ਸੂਏ, ਇਹ ਵੀ ਜਮਾਂ ਬਾਈ ਤਾਜੀ ਆ, ਅੱਜ ਇਹਨੂੰ ਦੂਜਾ ਦਿਨ ਆ ਸੂਈ ਨੂੰ।
ਇਹਦਾ ਰੇਟ ਕੱਲੀ ਦਾ ਕੀ ਰਹੂਗਾ?
ਕੱਲੀ ਵੱਛੀ ਦੇ ਦਾਂਗੇ ਬਾਈ 1,35,000 ਦੀ।
ਠੀਕ ਹੈ। ਸੋ ਦੋਸਤੋ ਪੁੱਠਾ ਖਰੀਦਦੇ ਹੋ ਤਾਂ 1.28 ਦੇ ਹਿਸਾਬ ਤੇ ਪੰਜੇ 640 ਦੀਆਂ, ਕੱਲੀ ਕੱਲੀ ਦਾ ਰੇਟ ਤੁਹਾਨੂੰ ਦੱਸ ਹੀ ਦੇਣਾ।
ਬਹੁਤ ਚੰਗੇ ਗਾਵਾਂ ਬਾਈ ਜੀ ਤੇ ਇਦਾਂ ਦੀ ਵੱਛੀ ਆ, ਜੇ ਆਪਾਂ ਇਹਦਾ ਇੱਕ ਇੱਕ ਪਲ ਦੇ ਲਈ ਆਪਾਂ ਨਾ 2 ਲੱਖ ਰੁਪਏ ਵੀ ਦੀ ਆਪਾਂ ਕੀਮਤ ਮੰਗਦੇ ਆ ਤਾਂ ਸਾਹਮਣੇ ਵਾਲਾ ਵੀਰ ਪੁੱਛੂਗਾ ਵੀ ਜਾਇਜ਼ ਦੱਸੋ ਕਿੰਨੇ ਦੀ।
ਠੀਕ ਹੈ।
ਸਾਰੀਆਂ ਵਹਿੜਾਂ ਦੇ ਹੱਥੀਂ ਚਵਾਈ ਵਾਲੇ ਥਣ ਵੀ ਨੇ ਬਾਈ ਤੇ ਮਸ਼ੀਨ ਵਾਲੇ ਥਣ ਵੀ ਨੇ, ਬਾਕੀ ਜ਼ਿਆਦਾ ਚੰਗੇ ਜਾਨਵਰ ਨੇ ਬਾਈ।
ਇਹ ਤੋਂ ਅੱਗੇ ਜਿਹੜੀ ਵੈੜ ਬਈ?
ਇਹ ਵੀ ਬਾਈ ਦੂਜਾ ਸੂਆ, ਇਹਨੇ ਵੱਛੀ ਨੇ ਬਾਈ 35 ਕਿਲੋ ਦੁੱਧ ਪਹਿਲੇ ਸੂਏ ਦਿੱਤਾ ਹੋਇਆ ਤੇ ਆਪ ਇਹ ਲੇਮੈਨ ਦੀ ਆ। ਤੋਰ ਬਈ ਇਹਨੂੰ ਵੀ ਅੱਜ ਦੂਜਾ ਦਿਨ ਆ ਬਾਈ ਸੂਈ ਨੂੰ। ਨਾਰਮਲ ਔਸਤ ਬਾਈ 30 ਤੋਂ ਬਾਹਰ ਵਾਲੀਆਂ ਗਾਵਾਂ ਸਾਰੀਆਂ।
ਠੀਕ ਹੈ।
ਬਰੀਡ ਕੁਆਲਿਟੀ ਬਹੁਤ ਵਧੀਆ, ਇਹ ਲੇਮੈਨ ਦੀ ਆਪ ਖੁਦ।
ਇਹਦਾ ਰੇਟ ਕੀ ਰਹਿਣਾ ਪ੍ਰਦੀਪ?
ਰੇਟ ਬਾਈ ਇਹਦਾ ਇਹ ਵੀ 1.35 ਦੀ ਦੇ ਦਾਂਗੇ ਬਾਈ।
ਕਮਾਲ ਆ ਬਈ।
ਮੁੱਲ ਨਹੀਂ ਬਾਈ ਜਗਜੀਤ, ਕਈ ਵਾਰ ਵੀਰ ਕਹਿ ਦਿੰਦੇ ਨੇ ਵੀ ਇੰਨੇ ਮੰਗ ਲਏ, ਉਹ ਚ ਕੀ ਹੈ ਨਾ ਬਾਈ, ਜਿੱਦਾਂ ਹੁਣ ਅਸੀਂ ਬਾਹਰ ਜਾਂਦੇ ਆ, ਹੁਣ ਮੈਂ ਜਿਹੜੇ ਫਾਰਮ 'ਚ ਇਹ ਵਹਿੜਾਂ ਲਈਆਂ ਨੇ, ਜੋੜਾ ਇਕੱਠੇ ਹੀ ਆਇਆਗਾ, 1,90,000 ਰੁਪਏ ਉਹਨਾਂ ਨੇ ਮੰਗਿਆ ਸੀ ਵੀ ਉੱਥੇ ਇੰਨਾ ਫਰਕ ਹੁੰਦਾ।
ਲਾਸਟ ਉੱਤੇ ਇਧਰਲੇ ਪਾਸੇ ਪੰਜਵੇਂ ਨੰਬਰ ਤੇ।
ਇਹ ਬਾਈ ਵੈੜ ਵੀ ਤਾਜੀ ਸੂਈ ਆ, ਇਹ ਜੇ ਊਂ ਮੰਨ ਕੇ ਕੱਲੀ ਲੈਣੀ ਆ ਤਾਂ 1 ਲੱਖ ਤੇ ਬਾਈ 65,000 ਦੀ ਵੱਛੀ ਦੇਵਾਂਗੇ।
ਠੀਕ ਹੈ।
ਬਾਕੀ ਪੁੱਠੇ ਦੇ ਵਿੱਚ ਆਪਾਂ ਦੱਸ ਹੀ ਦਿੱਤਾ ਬਾਈ, ਉਹ ਚ ਐ ਹੁੰਦਾ ਚਾਹੇ ਆਪਾਂ ਨੂੰ 2-2 ਹਜ਼ਾਰ ਹੀ ਬਚ ਜੇ, ਪਰ ਵੀ ਵਹਿੜਾਂ ਬਾਈ ਸਾਰੀਆਂ ਇਦਾਂ ਦੀਆਂ ਨੇ ਜਿਹੜੇ ਵੀਰ ਦੇ ਮਰਜ਼ੀ ਇਕੱਠੀਆਂ ਬਾਗੀਆਂ ਤਾਂ ਨਜ਼ਾਰੇ ਦੇ ਦੇਣਗੀਆਂ। ਹਾਂ, ਇਹਦੀ ਪਹੁੰਚ ਆਪਾਂ ਜਿਹੜੀ ਹੈਗੀ ਆ ਆਪਾਂ ਪੰਜਾਂ ਵਹਿੜਾਂ ਦੀ ਕਰ ਦਿਆਂਗੇ 200 ਕਿਲੋਮੀਟਰ ਤੱਕ।
ਠੀਕ ਹੈ। ਓਕੇ।
ਚੱਲ ਪੁੱਤ ਚੱਲ, ਬਹੁਤ ਪਿਆਰੀ ਵਹਿੜ ਆ ਬਾਈ ਇਹ ਵੀ।
ਸੋ ਦੋਸਤੋ ਕੱਲੀ ਦਾ ਰੇਟ ਤੁਸੀਂ ਸੁਣ ਹੀ ਲਿਆ ਤੇ ਜੇ ਸਾਰੀਆਂ ਇਕੱਠੀਆਂ ਖਰੀਦਦੇ ਹੋ ਤਾਂ 1.28 ਦੇ ਵਿੱਚ ਮਿਲ ਜਾਣੀ ਹੈ ਇਹ ਵੀ ਤੁਹਾਨੂੰ।
ਸੋ ਢਾਂਚਾ ਦੇਖੋ, ਨਰੋਈ ਵਹਿੜ ਆ ਕਾਫੀ, ਥਣ ਹੱਥੀ ਚੁਆਈ ਵਾਲਾ, ਸੋਹਣਾ ਹਵਾਨਾ। ਸੋ ਇਹ ਪੰਜ ਤੁਹਾਨੂੰ ਦਿਖਾਤੀਆਂ, ਇਦੋਂ ਅੱਗੇ ਕੁਝ ਹੋਰ
ਅੱਗੇ ਆ ਗਈਆਂ ਬਈ ਬੱਚੀਆਂ ਇੱਧਰ।
ਵਿਖਾਉਣੇ ਆ।
ਆਪਣੇ ਕੋਲੇ ਤਿੰਨ ਵਹਿੜਾਂ ਪਲੂਣਾ ਨੇ ਬਾਈ ਅੱਜ ਤੇ ਬਾਕੀ ਦੂਜਾ ਸੂਆ।
ਇਹਦੀ ਕੀ ਡਿਟੇਲ ਆ ਪ੍ਰਦੀਪ?
ਇਹ ਬਾਈ ਵੱਛੀ ਦੇ 24 ਤਰੀਕ ਨੂੰ ਦਿਨ ਪੂਰੇ ਆ। ਬਾਕੀ ਸਾਰਾ ਰਿਕਾਰਡ ਇਹਨਾਂ ਦਾ ਵਹਿੜ। ਇਹਦੇ ਨਾਲ ਇੱਕ ਹੋਰ ਆ, ਇਹ ਜਿਹੜੀ ਆਪਾਂ ਪਹਿਲਾਂ ਵੱਛੀ ਨਹੀਂ ਦਿਖਾਈ, ਇਹ ਇੱਕ ਫਾਰਮ ਚ ਆਪਾਂ ਦੱਸੇ ਇਕੱਠੀਆਂ ਤਿੰਨ ਲਈਆਂ ਸੀਗੀਆਂ।
ਠੀਕ ਹੈ।
ਤੋਰ ਪਤੇ ਨੂੰ। ਬਹੁਤ ਵੱਡੀ ਵੱਛੀ ਆ ਬਾਈ ਜਗਜੀਤ, ਤੇ ਦੁੱਧ ਕਰਮ ਵਾਲੀ ਪਹਿਲੇ ਸੂਈ 35 ਤੋਂ 40 ਕਿਲੋ ਦੁੱਧ ਦੇ ਦੂ, ਉੱਪਰੋਂ ਵੱਡੀ ਵੱਡੀ ਹੋਰ ਫਿਕਸ ਹਵਾਨੇ ਦੀ ਆ। ਆ 24 ਤਰੀਕ ਨੂੰ ਦਿਨ ਪੂਰੇ ਇਹਦੇ।
ਇਹਦਾ ਰੇਟ ਕੀ ਰਹਿਣਾ? ਉਧਰ ਅੰਦਰ ਹੀ।
ਰੇਟ ਬਾਈ ਇਹਦਾ ਲੈਣ ਦੇਣ ਵਾਲਾ ਰੇਟ ਹੀ ਹੋਊਗਾ 1,70,000 ਰੁਪਏ ਬਾਈ।
ਠੀਕ ਹੈ। ਇਧਰ ਨੂੰ ਘੁਮਾ ਲਾ। ਹਵਾਨੇ ਤੇ ਨਾੜਾਂ ਦੋਸਤੋ ਅਜੇ ਸੂਣਾ ਐ ਨੇ ਵੈੜ ਨੇ, ਪਹਿਲਾਂ ਹੀ ਬੜੀਆਂ ਚੰਗੀਆਂ ਦੱਸਦੀਆਂ, ਬਾਕੀ ਹਵਾਨਾ ਵੀ ਫਿਕਸ ਜਾ ਬੰਦ ਬਈ। ਪ੍ਰਦੀਪ, ਕੀ ਡਿਟੇਲ ਹੈ ਜੀ?
ਇਹ ਬਾਈ ਦੇ ਦਾਂਗੇ 1 ਲੱਖ ਆਪਾਂ 35,000 ਦੀ ਵੈੜ। ਦੁੱਧ ਦੀ ਰਿਪੋਰਟ ਹੈਗੀ 28-29 ਕਿਲੋ ਦੀ। ਤੇ ਮੰਨ ਕੇ ਦਿਨ ਇਹਦੇ ਪਏ ਆ ਹਫਤਾ ਕਲੇ ਵੀ ਉੱਪਰਲੇ ਦਿਨ ਰਹਿੰਦੇ ਆ।
ਠੀਕ ਹੈ। ਸਹੀ।
ਲੈ ਜਾ ਵੀਰੇ, ਬਹੁਤ ਵਧੀਆ ਵੈੜ ਹੈ ਵੀ, ਵਜਨ ਵਾਲੀ, ਬੋਡੀ weight ਵਾਲੀ। ਬਾਕੀ ਬਾਈ ਜਿੰਨੇ ਵੀ ਜਾਨਵਰ ਆ ਸਾਰੇ ਹੈਵੀ ਜਾਨਵਰ ਆ, ਵਧੀਆ।
ਠੀਕ ਹੈ।
ਮੋੜ ਲਿਆ ਸਾਰੀਆਂ ਵੀ, ਤੇ ਹੱਥੀ ਚੋ ਲਈਏ ਚਾਹੇ ਮਸ਼ੀਨ ਤੇ ਲਾ ਲਈਏ। ਬਾਕੀ ਸਭ ਤੋਂ ਵੱਡੀ ਗੱਲ ਬਾਈ ਜੀ ਤੇ ਜਾਨਵਰ ਤੰਦਰੁਸਤ ਹੋਵੇ ਬਸ।
ਇਸ ਗਾਂ ਦੀ ਕੀ ਡਿਟੇਲ?
ਇਹ ਵੀ ਬਾਈ ਉਹ ਵੈੜ ਜਿਹੜੀ ਆਪਾਂ ਪਹਿਲਾਂ ਵਿਖਾਈ ਆ, ਉਹ ਇੱਕੇ ਫਾਰਮ ਦੱਸਦੇ ਸੀ ਆਪਾਂ, ਇਹ ਵੱਛੀ ਵੀ ਉਸੇ ਫਾਰਮ ਦੀ ਆ। ਇਹਨੇ ਵੈੜ ਨੇ ਵੀਰੇ 42 43 ਕਿਲੋ ਦੁੱਧ ਆਪਾਂ ਨੂੰ ਰਿਪੋਰਟ ਦਿੱਤੀ ਹੈ ਇਹਦੀ ਬਾਈਆਂ ਨੇ। ਤੇ ਇਹਦੇ ਵੀ 24 ਤਰੀਕ ਨੂੰ ਦਿਨ ਪੂਰੇ। ਖੋਲ ਪੁੱਤ।
ਇਹਦਾ ਕੀ ਰੇਟ ਰਹੂਗਾ?
ਰੇਟ ਇਹ ਵੀ ਵੱਛੀ 170 ਦੀ ਦੇ ਦਾਂਗੇ ਬਾਈ। ਜੋੜੇ ਦੀ ਬਾਈ ਆਪਾਂ ਪਹੁੰਚ ਕਰ ਦਿਆਂਗੇ ਵੀ 200 ਕਿਲੋਮੀਟਰ ਤੱਕ।
ਠੀਕ ਹੈ।
ਹਾਂ, ਹੌਲੀ ਹੌਲੀ ਪੁੱਤ।
ਇਹ ਜੋੜਾ ਦੱਸੋ 170 ਇਹਦਾ ਭਾਅ, 170 ਹੀ ਉਹਦਾ, 340 ਬਣਦਾ। ਬੰਦੇ
ਉਹਦੇ ਕੋਲੇ ਲਾਈ ਨੂੰ ਮੈਡਮ, ਉਹਦੇ ਕੋਲੇ ਲਾਈ, ਦਿਖਾਈ ਦੇ ਉਧਰ ਜੋੜੇ ਚ। ਬਸ ਪੁੱਤ ਬਸ। ਬਹੁਤ ਸ਼ਾਨਦਾਰ ਵਹਿੜਾਂ ਨੇ ਬਾਈ, ਇੱਥੇ ਖੜਾ ਲਾ ਬਸ।
ਸੋ ਇਹ ਜੋੜਾ ਇੱਕੋ ਫਾਰਮ ਦੀ ਬਰੀਡ ਹੈ, ਹਵਾਨੇ ਦੋਨਾਂ ਦੇ ਸੋਹਣੇ ਆ, ਇੱਕ ਦੂਜਾ ਸੂਆ ਤੇ ਇੱਕ ਪਹਿਲਣ। ਇੱਕ ਗਾਂ ਬਿਲਕੁਲ ਤਾਜੀ ਸੂਈ ਵੀ।
ਇਹਨੇ ਬਾਈ ਮੇਲ ਨੂੰ ਜਨਮ ਦਿੱਤਾ, ਪਹਿਲਾ ਸੂਆ ਗਾ ਵੱਛੀ। ਬਾਕੀ ਰੇਟ ਇਹਦਾ ਵਾਜਬ ਆ, ਵਿੱਚ ਵੀਰ ਨਾਰਾਜ਼ ਹੁੰਦੇ ਨੇ, ਕਹਿ ਜਾਂਦੇ ਨੇ ਵੀ ਰੇਟ ਸਾਨੂੰ ਇਹੋ ਜਿਹੀ ਲਿਆ ਦਿਓ। ਇਹ ਆਪਾਂ 95,000 ਦੀ ਵੱਛੀ ਦੇ ਦਾਂਗੇ ਬਾਈ। ਮੁੱਲ ਨਹੀਂ ਆਪਾਂ ਇਹਦਾ ਕਰਦੇ ਵੀ ਜੇ ਆਪਾਂ ਕਹਿ ਦਈਏ 1.25 ਲੱਖ ਮੰਗਦੇ ਆ ਜਾਂ ਇੱਕ 20 30 ਮੰਗਦੇ ਆ, ਵੀ ਕਾਰਨ ਆ ਵੀ ਜਿਹੜਾ ਲੈਣ ਵਾਲਾ ਵੀ ਅੱਗੇ ਸੌਖਾ ਰਵੇ। 25 ਕਿਲੋ ਦੁੱਧ ਇਹਨੂੰ ਮੰਨ ਕੇ ਜਿਹੜਾ ਵੀਰ ਮਰਜ਼ੀ ਪਰਚੇਜ ਕਰ ਲੇ। ਬਹੁਤ ਸੋਹਣੀ ਨਸਲ, ਕੁਆਲਿਟੀ, ਬਰੀਡ, ਚਮਕ ਦਮਕ ਬਹੁਤ ਆ।
95000 ਦੀ ਇਹਦਾ ਬੱਚਾ ਅੰਦਰ
ਹਾਂ ਬਾਈ, ਲੈਣ ਦੇਣ ਰੇਟ। ਅੰਦਰ ਮੇਲ ਦਿੱਤਾ ਬਾਈ, ਜਰਸੀ ਦਾ ਮੇਲ ਹੈ ਇਹਦੇ ਪਿੱਛੇ ਬਲੈਕ ਕਲਰ ਦਾ।
ਠੀਕ ਹੈ।
ਤੇ ਬਰੀਡ ਨਸਲ ਵਾਲਾ ਤਾਂ ਬਾਈ ਕਹਿਣ ਦਾ ਮਤਲਬ ਕਰਮ ਵਾਲੀ ਸਾਹਮਣੇ ਦੀਂਦੀ ਆ, ਦੁੱਧ ਜ਼ਿਆਦਾ ਉਮੀਦ ਆ ਵੀ, ਪਰ 25 ਕਿਲੋ ਨਾਰਮਲ ਦੁੱਧ ਇਹਨੇ ਦੇ ਦੇਣਾ। ਬਾਕੀ ਬਾਈ ਸਭ ਤੋਂ ਵੱਡੀ ਗੱਲ ਕੀ ਆ, ਸਟਰਕਚਰ ਬੜਾ ਸੋਹਣਾ ਇਹਦਾ, ਬਰੀਡ ਨਸਲ ਆ। ਬਾਕੀ ਗੱਲ ਆ ਜਾਂਦੀ ਬਾਈ ਰੇਟ ਦੀ। ਰੇਟ ਹੁਣ ਜਿੱਦਾਂ ਆਪਾਂ ਸਾਰੇ ਵਾਜਬ ਰੇਟ ਆ ਵੀ ਜਿਹੜਾ ਆਪਾਂ ਇਹ ਹੁੰਦਾ ਵੀ ਅੱਜ ਜਾਨਵਰ ਆ ਗਏ, ਕੱਲ ਨੂੰ ਵੇਚ ਦੇਣੇ ਆ।
ਠੀਕ ਹੈ।
ਇਹ ਵੱਛੀ ਬਾਈ ਪਿਛਲੇ ਸਾਲ ਆਪਣੇ ਫਾਰਮ ਚੋਂ ਗਈ ਸੀ। ਇੱਥੇ ਆਪਣੇ ਸੰਗਰੂਰ ਦੇ ਨਾਲ ਖੁਰਾਣਾ ਪਿੰਡ, ਉੱਥੇ ਗਈ ਸੀ। ਇਹਨੇ ਦੁੱਧ ਦਿੱਤਾ ਬਾਈ ਵੱਛੀ ਨੇ, ਫਸਟ ਟਾਈਮਰ ਨੇ 30 ਕਿਲੋ ਦੁੱਧ, 30 32। ਨੇੜੇ ਪੁੱਤ ਨੇੜੇ।
ਹੁਣ ਕਿੰਨਾ ਕੁ ਟਾਈਮ ਲਾਊਗੀ?
ਇਹਦੇ ਬਾਈ ਅੱਜ 16 17 ਦਿਨ ਪਏ ਆ ਹਲੇ ਤਾਂ, ਪਟਾ ਵੀ ਆਪਣੇ ਵਾਲੀ ਫਿਰਦਾ ਗਲ ਚ ਪਿਛਲੇ ਸਾਲ ਵਾਲਾ।
ਅੱਛਾ, ਇਹਦਾ ਰੇਟ ਕੀ ਰਹੂਗਾ?
ਇਹਦਾ ਇਹ ਵੱਛੀ ਦਾ ਬਾਈ ਦੇ ਦਾਂਗੇ ਆਪਾਂ 1,35,000 ਰੁਪਏ ਦੀ, ਜੈਸ ਨੋ ਦੇ ਦਾਂਗੇ। ਪਰ ਤਿਆਰ ਬਾਈ ਜਗਜੀਤ ਕੋਈ ਇੰਨੀ ਕੁ ਹੁੰਦੀ ਆ ਇਹ, ਆਪਣੇ ਕੋਈ ਭਰੋਸੇ ਦੇ ਵੀ ਜਿਹੜਾ ਵੀਰ ਮਰਜ਼ੀ ਲੈ ਜੇ, ਵੀ ਇੰਨੀ ਕੁ ਤਿਆਰ ਹੁੰਦੀ ਆ ਬਹੁਤ ਜ਼ਿਆਦਾ। ਕਰਮ ਵਾਲੀ ਤਾਂ ਥੱਲੋਂ ਤਾਂ ਫਲੈਡਰੀ ਬਣ ਦਿੰਦੀ ਆ।
ਇਧਰ ਗਾਂ ਲਾਸਟ ਉੱਤੇ ਖੜੀ ਹੈ।
ਇਹ ਵੱਛੀ ਆ ਗਈ ਪਹਿਲਾ ਸੂਆ ਬਾਈ। ਆਪਣੇ ਕੋਲੇ ਮੰਨ ਲਾ ਪਹਿਲਾਂ ਨਾ ਹੈਗੀਆਂ ਨੇ 2, 3, 4 ਵੱਛੀਆਂ ਨੇ ਪਹਿਲਾਂ ਨਾ। ਇਹ ਵੀ ਵੱਛੀ ਬੜੀ ਪਿਆਰੀ ਆ ਬਾਈ।
ਕਿੰਨਾ ਟਾਈਮ ਬਾਕੀ ਹੈ ਤੇ ਕੀ
ਇਹਦੇ ਵੀ 15 ਦਿਨ ਪਏ ਬਾਈ, ਬਾਹਲੇ ਦਿਨਾਂ ਵਾਲੀ ਕੋਈ ਹੈ ਨਹੀਂ ਬਾਈ ਆਪਣੇ ਕੋਲੇ, ਤਕਰੀਬਨ 10-15 ਦਿਨਾਂ ਦੀ ਕੱਚੇ ਜਾਨਵਰ ਨੇ।
ਫਿਰ ਰੇਟ ਕੀ ਰਹੂਗਾ ਇਹਦਾ?
ਰੇਟ ਬਾਈ ਵੱਛੀ ਦੇ ਦਾਂਗੇ 140 ਦੀ ਬਾਈ। ਬਹੁਤ ਵਧੀਆ ਵੱਛੀ ਆ ਬਾਈ, ਥੱਲੋਂ ਥੱਲੋਂ ਤਿਆਰੀ ਵੀ ਬੜੀ ਕਰਨੀ ਆ ਕਰਮ ਵਾਲੀ ਨੇ। ਬਾਕੀ ਪਲੀਆਂ ਸਭੀਆਂ ਵਹਿੜਾਂ ਨੇ ਬਾਈ ਸਾਰੀਆਂ।
ਸੋ ਇਹ ਦੋਸਤੋ ਗਾਵਾਂ ਸੀਗੀਆਂ ਅੱਜ ਦੀ ਵੀਡੀਓ ਦੇ ਵਿੱਚ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਸੀ। ਟੋਟਲ 12 ਨਗ ਹੈ। ਬਾਕੀ ਗਿਣਤੀ ਦੁਬਾਰਾ ਤੁਸੀਂ ਕਰ ਲਿਓ ਜਿਹੜੇ ਵੀਰ ਨੇ ਗਿਣਤੀ ਕਰਨੀ ਹੋਈ। ਬਾਕੀ ਜਿਹੜਾ ਨਗ ਤੁਹਾਨੂੰ ਜਚਿਆ ਆ ਕੇ ਦੇਖਿਓ ਤੇ ਆਪਦੀ ਤਸੱਲੀ ਕਰਕੇ ਖਰੀਦ ਲਿਓ। ਖਾਸ ਕਰਕੇ ਸੂਈਆਂ ਸਵਾਈਆਂ, ਤਾਜ਼ੀਆਂ ਸੂਈਆਂ ਵਹਿੜਾਂ, ਇਹਨਾਂ ਦਾ ਦੁੱਧ ਜਿਹੜਾ ਉਹ ਤੁਸੀਂ ਚੋ ਕੇ ਵੀ ਪਾਸ ਕਰ ਸਕਦੇ ਹੋ। ਹਜੇ ਭਲੂਣ ਉਵੇਂ ਦਿਸਦੀ ਹੈ, ਬੌਲੇ 'ਚ ਹੈ, ਤਾਂ ਤੁਸੀਂ ਸਿਰਫ ਥਣ ਪਾਸ ਕਰ ਸਕਦੇ ਹੋ।
ਬਾਈ ਦੱਸਣ ਦੀ ਜ਼ਰੂਰਤ ਨਹੀਂ ਹੁੰਦੀ ਬਾਈ ਜਗਜੀਤ, ਜਿਹੜਾ ਜਾਨਵਰ ਹੁੰਦਾ ਉਹ ਸਾਹਮਣੇ ਦੁੱਧ ਦਾ ਬਰੀਡ ਨੇ ਦੇਣਾ ਹੁੰਦਾ। ਹੁਣ ਜੇ ਆਪਾਂ ਕਹਿ ਦਈਏ, ਹੁਣ ਆਪਾਂ ਜਿਹੜੀ ਪਿਛਲੀ ਵੀਡੀਓ 'ਚ ਆਪਾਂ ਚਿੱਟੀ ਵੱਛੀ ਪਾਈ ਸੀ, ਉਹ ਵੀਰ ਆ ਗਏ ਇੱਥੇ, ਕਹਿੰਦਾ ਵੀ ਆਪਾਂ ਉਹ ਵੱਛੀ ਕਰਤੀ ਖਾਲੀ ਸਾਰੀ।
ਅੱਛਾ।
ਉਹ ਕਹਿੰਦਾ ਯਾਰ ਵੀ ਹੁਣ ਤਾਂ ਇਹ ਖਾਲੀ ਕਰ ਰੱਖੀ ਆ। ਮੈਂ ਵੀ ਸੁਬਾਹ ਆ ਜੀ, ਸੁਬਾਹ ਫੇਰ ਮੈਨੂੰ ਕਹਿੰਦਾ ਬੌਲਾ, ਮੈਂ ਵੀ ਬੌਲਾ ਦੇਊਗੀ 7-8 ਕਿਲੋ, ਕਿਉਂਕਿ ਹੁਣ ਆਪਾਂ ਨੂੰ ਪਤਾ ਹੀ ਹੈ ਜਦੋਂ ਪਹਿਲੇ ਡੰਗ ਖਾਲੀ ਹੋ ਗਈ ਉਹ ਮੁੜ ਕੇ ਨਹੀਂ ਦੇਣਾ। ਉਹ ਬਾਈਆਂ ਨੇ ਦੋ ਟਾਈਮ ਚੋ ਲਈ, ਇੱਕ ਟਾਈਮ 7 ਕੱਢਿਆ, ਇੱਕ ਟਾਈਮ 11 ਕੱਢਿਆ।
ਠੀਕ ਹੈ।
ਵੀ ਇਹ ਹੁੰਦਾ ਵੀ ਜਾਨਵਰ ਬਾਈ ਆਪਣੇ ਵੱਲੋਂ ਬਾਈ ਕਦੇ ਮਾੜਾ ਨਹੀਂ ਦਿੰਦਾ ਹੁੰਦਾ ਕੋਈ। ਇਹ ਸਾਹਾਂ ਵਾਲੀਆਂ ਚੀਜ਼ਾਂ ਨੇ, ਪਤਾ ਨਹੀਂ ਲੱਗਦਾ।
ਸਹੀ ਹੈ। ਸੋ ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।